ਰਵਨੀਤ ਬਿੱਟੂ ਨੇ ਇੱਕ ਵੀਡੀਓ ਸਾਂਝਾ ਕੀਤਾ ਹੈ ਇਸ ਵੀਡੀਓ ਚ ਉਹਨਾਂ ਨੇ ਪੰਜਾਬ ਸਰਕਾਰ ਦੇ ਨਿਸ਼ਾਨਾ ਸਾਧਿਆ ਹੈ ਰਵਨੀਤ ਬਿੱਟੂ ਨੇ ਇਸ ਵੀਡੀਓ ਚ ਕਿਹਾ ਹੈ ਕਿ ਕਿਸਾਨਾਂ ਤੇ ਜ਼ੋਰ ਨਹੀਂ ਚੱਲਿਆ ਤਾਂ ਕਾਰੋਬਾਰੀਆਂ ਨੂੰ ਸੁਭਾ ਸਰਕਾਰ ਪਰੇਸ਼ਾਨ ਕਰ ਰਹੀ ਹੈ ਉਹਨਾਂ ਨੇ ਲੈਂਡ ਪੁਲਿੰਗ ਨੀਤੀ ਤੇ ਵੀ ਸਵਾਲ ਚੁੱਕੇ ਵੇਖੋ ਭਗਵੰਤ ਮਾਨ ਸਰਕਾਰ ਦੇ ਕਾਰੇ ਤੇ ਕੇਜਰੀਵਾਲ ਦੀ ਭੁੱਖ ਦਿੱਲੀ ਵਾਲਿਆਂ ਦੀ ਲੁੱਟ ਹੁਣ ਕਿਸਾਨਾਂ ਤੋਂ ਤਾਂ ਜ਼ਮੀਨ ਕਿਸੇ ਤੋਂ ਲੈ ਨਹੀਂ ਸਕੇ ਧੱਕੇ ਨਾਲ ਨਾ ਲੈਣ ਦੇਣੀ ਆ ਅੱਜ ਹੁਣ ਲੁਧਿਆਣੇ ਕੀ ਹੋ ਰਿਹਾ ਲੁਧਿਆਣੇ ਚ ਸਾਰੇ ਬਿਲਡਰ ਜਿਨ੍ਹਾਂ ਦੀਆਂ ਜ਼ਮੀਨਾਂ ਆ ਲੁਧਿਆਣੇ ਦੇ ਆਲੇ-ਦਾਲੇ ਉਹਨਾਂ ਨੂੰ ਧੱਕੇ ਨਾਲ ਇਸ ਵੇਲੇ ਪੁਲਿਸ ਬੁਲਾ ਕੇ ਉਹਨਾਂ ਨੂੰ ਆਪਣੇ ਆਪਣੇ ਦਫ਼ਤਰਾਂ ਚ ਬਿਠਾਈ ਬੈਠੀ ਆ ਤੇ ਸਾਰੇ ਲੁਧਿਆਣੇ ਦੇ ਬੜੇ-ਬੜੇ ਜਿਹੜੇ ਬਿਲਡਰ ਨੇ ਉਹਨਾਂ ਤੋਂ ਕੰਸੈਂਟ ਲੈ ਰਿਆ ਵੀ ਧੱਕੇ ਨਾ ਲਿਖੋ ਵੀ ਅਸੀਂ ਜਿਹੜੀ ਜ਼ਮੀਨ ਆ ਆਪਣੀ ਉਹ ਸਰਕਾਰ ਨੂੰ ਦੇਤੀ ਆ ਕੋ ਕਿਸਾਨ ਦਾ ਪਹਿਲਾਂ ਵੀ ਇੱਕ ਤੁਸੀਂ ਫੋਟੋ ਦੇਖੀ ਆ ਲੁਧਿਆਣੇ ਦੇ ਇੱਕ ਮੰਤਰੀ ਜੀ ਨੇ ਫੋਟੋ ਪਾਈ ਵੀ ਇਹਨਾਂ ਨੇ 100 ਏਕੜ ਜ਼ਮੀਨ ਦੇਤੀ ਉਹ ਵੀ ਕੋਈ ਇੰਡਸਟਰੀ ਵਾਲਾ ਏ ਤੇ ਹੁਣ ਅੱਜ ਜੋ ਪਤਾ ਲੱਗਿਆ ਇਸ ਵੇਲੇ ਬਈ ਵੱਡੀ ਗਿਣਤੀ 'ਚ ਜਿੰਨੇ ਵੀ ਸਾਰੇ ਆਲੇ ਦਲੇ ਜਿਨ੍ਹਾਂ ਦੀਆਂ ਜ਼ਮੀਨਾਂ ਏ ਕੋਲੋਨਾਈਜ਼ਰ ਨੇ ਅੰਡਰਸਟ੍ਰਕਟ ਨੇ ਜਾਂ ਡੀਲਰ ਨੇ ਜਿਹੜੇ ਵੱਡੇ ਕੰਮ ਕਰਦੇ ਆ ਜ਼ਮੀਨਾਂ ਦੇ ਉਹਨਾਂ ਨੂੰ ਸਾਰਿਆਂ ਨੂੰ ਬਿਠਾ ਕੇ ਉਹਨਾਂ ਤੇ ਵਿਜੀਲੈਂਸ ਦੀ ਇਨਕੁਆਰੀਆਂ ਖੋਲਣ ਨੂੰ ਕਿਹਾ ਜਾ ਰਿਹਾ ਉਹਨਾਂ ਤੇ ਪਰਚੇ ਦਰਜ ਕਰਨ ਨੂੰ ਕਿਹਾ ਜਾ ਰਿਹਾ ਇਸ ਵੇਲੇ ਲੁਧਿਆਣਾ ਪੁਲਿਸ ਥੋਂ ਥੋਂ ਤੇ ਉਹਨਾਂ ਨੂੰ ਬਿਠਾ ਕੇ ਉਹਨਾਂ ਤੋਂ ਸਾਈਨ ਕਰਵਾ ਰਹੀ ਆ ਸਾਰਿਆਂ ਦੀ ਮੈਂ ਇੱਕ ਗੱਲ ਹੋਰ ਕਹਿਣਾ ਇਸ ਵੇਲੇ ਜੇ ਇਹ ਮੁੱਕਰਦੇ ਆ ਤੇ ਕੱਲੇ ਕੱਲੇ ਦੀ ਇਨਕੁਆਰੀ ਹੋ ਕੇ ਕਾਲ ਡਿਟੇਲ ਕਾਲ ਪਤਾ ਲੱਗ ਜਾਊਗਾ ਉਹਦੇ ਉੱਤੇ ਕਿਹਦੇ ਕਿਹਦੇ ਟੈਲੀਫੋਨ ਪੁਲਿਸ ਵਾਲਿਆਂ ਦੇ ਆਏ ਤੇ ਉਹਦਾ ਇਹ ਵੀ ਪਤਾ ਲੱਗ ਜਾਊਗਾ ਵੀ ਇਸ ਵੇਲੇ ਕਿਹੜੇ ਕਿਹੜੇ ਆਫੀਸਰ ਦੇ ਉਹ ਕੋਲ ਬੈਠੇ ਆ ਉਹ ਸਾਰਾ ਕੁਝ ਟੈਲੀਫੋਨ ਤੋਂ ਜਿਹੜਾ ਕੋਈ ਨਿਕਲੇ ਆਊਗਾ ਉਹਨਾਂ ਨੂੰ ਬਹੁਤ ਕੁਝ ਡਰਾਇਆ ਧਮਕਾਇਆ ਮੈਨੂੰ ਵਿੱਚੋਂ ਹੀ ਟੈਲੀਫੋਨ ਹੁਣੀਆਂ ਆਇਆ ਕਿਸੇ ਦਾ ਜਿਨ੍ਹਾਂ ਨੇ ਇਹ ਗੱਲ ਕਹੀ ਆ ਬਹੁਤ ਨਿੰਦਿਆਯੋਗ ਗੱਲ ਆ ਕਿਸਾਨ ਨੂੰ ਤਾਂ ਤੁਸੀਂ ਹੱਥ ਲਾ ਨਹੀਂ ਸਕਦੇ ਜੇ ਇਹਨਾਂ ਨੂੰ ਵੀ ਛੇੜੋਗੇ ਕਿਉਂਕਿ ਇਹ ਵੀ ਪੰਜਾਬੀ ਨੇ ਇਹ ਵੀ ਪੰਜਾਬ ਦੇ ਨੇ ਆਪਣੇ ਆਪ ਨੂੰ ਥੋੜਾ ਬਹੁਤਾ ਦਿੱਲੀ ਵਾਲਿਓ ਤੁਸੀਂ ਲੁੱਟ ਨਹੀਂ ਸਕਦੇ ਆ ਪੰਜਾਬ ਨੂੰ ਹਟਜੋ ਬਾਜ ਆਜੋ ਬਾਜ ਆਜੋ